ਨਮਸਕਾਰ ਦੋਸਤੋ, ਮੈਂ ਹਾਂ ਜੀ ਤੁਹਾਡਾ ਵੈਦ Malkeet. ਆਪਾਂ ਅੱਜ ਦੱਸਣ ਜਾ ਰਹੇ ਹਾਂ ਬਹੁਤ ਹੀ ਵਧੀਆ ਨੁਸਖਾ ਪੰਜਾਬੀ ਦੇ ਬਹੁਤ ਹੀ ਪੁਰਾਣੇ ਗ੍ਰੰਥ ਚੋਂ, ਅਤੇ ਜਿਹਦਾ ਅੱਧਾ ਭਾਗ ਆਪਣੇ ਕੋਲ ਨਹੀਂ ਹੈਗਾ ਅਤੇ ਇਸ ਦਾ ਅੱਧਾ ਭਾਗ ਆਪਣੇ ਕੋਲ ਇਸ ਟਾਈਮ ਮੌਜੂਦ ਹੈ। ਅਤੇ ਬਹੁਤ ਹੀ ਅੱਛਾ ਨੁਸਖਾ ਜਿਨ੍ਹਾਂ ਨੂੰ ਪੀਲਾਪਣ ਹੈ ਦੰਦਾਂ ਦਾ, ਦੰਦਾਂ 'ਤੇ ਕਰੇੜਾ ਜੰਮਿਆ ਹੋਇਆ, ਦੰਦਾਂ ਦੀ ਕੋਈ ਵੀ ਬਿਮਾਰੀ ਹੈ, ਹਰ ਇੱਕ ਬਿਮਾਰੀ ਨੂੰ ਇਹ ਦੰਤ ਮੰਜਨ ਦੂਰ ਕਰੇਗਾ। ਜੋ ਤੁਸੀਂ ਕੋਲਗੇਟ ਇੱਦਾਂ ਦੇ ਕੋਈ ਟੁੱਥਪੇਸਟ ਵਰਤਦੇ ਹੋ, ਉਹਨਾਂ ਨੂੰ ਤੁਸੀਂ ਬੰਦ ਕਰੋ। ਕੈਮੀਕਲਾਂ ਨਾਲ ਭਰਪੂਰ ਹੁੰਦੇ ਆ ਉਹ, ਆਪਣੇ ਮਸੂੜਿਆਂ ਨੂੰ ਕਮਜ਼ੋਰ ਕਰਦੇ ਆ, ਦੰਦਾਂ ਨੂੰ ਕਮਜ਼ੋਰ ਕਰਦੇ ਆ। ਤੁਸੀਂ ਦੇਸੀ ਦੰਤ ਮੰਜਨ ਘਰ ਹੀ ਤਿਆਰ ਕਰ ਸਕਦੇ ਹੋ। ਹਰ ਇੱਕ ਬਿਮਾਰੀ ਨੂੰ ਦੰਦਾਂ ਦੀ ਨੂੰ ਇਹ ਠੀਕ ਕਰੇਗਾ, ਦੰਦ ਮੋਤੀਆਂ ਵਰਗੇ ਸਾਫ਼ ਚਿੱਟੇ ਹੋ ਜਾਣਗੇ। ਸਮੱਗਰੀ ਨੋਟ ਕਰੋ ਜੀ: ਕਾਲੀ ਮਿਰਚ, ਅਨਾਰ ਦੇ ਛਿਲਕੇ, ਅੰਬ ਦੀ ਗੁਠਲੀ, ਇਹਨੂੰ ਮਚਾ ਕੇ ਇਹਦੀ ਰਾਖ ਬਣਾ ਲੈਣੀ ਅੰਬ ਦੀ ਗੁਠਲੀ ਦੀ। ਬਦਾਮਾਂ ਦੇ ਛਿਲਕੇ, ਇਹਨਾਂ ਨੂੰ ਵੀ ਮਚਾ ਕੇ ਇਹਨਾਂ ਦੀ ਰਾਖ ਜੀ ਬਣਾ ਲੈਣੀ ਹੈ। ਸੁਪਾਰੀ, ਇਹ ਵੀ ਫੂਕੀ ਹੋਈ, ਇਹਨੂੰ ਵੀ ਅੱਗ 'ਚ ਮਚਾ ਕੇ ਇਹਦੀ ਵੀ ਰਾਖ ਬਣਾ ਲੈਣੀ ਹੈ। ਛੋਟੀ ਇਲਾਚੀ, ਲੌਂਗ, ਅਕਰਕਰਾ, ਮਸਤੰਗੀ, ਰੂਮੀ, ਮਾਜੂ ਫਲ ਅਤੇ ਫਿਟਕਰੀ, ਸਭ ਨੂੰ ਇੱਕ ਸਮਾਨ ਪੀਹ ਕੇ ਤੁਸੀਂ ਨੇ ਰੱਖ ਲੈਣਾ। ਗੁਲਾਬ ਦੇ ਅਰਕ 'ਚ ਭਿਉਂ ਕੇ ਇਹਨੂੰ, ਉਸ ਤੋਂ ਬਾਅਦ ਜਦੋਂ ਸੁੱਕ ਜੇ, ਉਸ ਤੋਂ ਬਾਅਦ ਡਿੱਬੀ 'ਚ ਭਰ ਕੇ ਇਹਨੂੰ ਰੱਖੋ। ਤੁਸੀਂ ਸਵੇਰੇ ਸ਼ਾਮ ਆਪਣਾ ਬਰੱਸ਼ 'ਤੇ ਲਗਾ ਕੇ ਜਾਂ ਉਂਗਲ ਨਾਲ ਤੁਸੀਂ ਇਹਨੂੰ ਮਾਲਿਸ਼ ਕਰਨੀ ਹੈ ਅਤੇ ਉਸ ਤੋਂ ਬਾਅਦ ਆਪਣਾ ਕੁਰਲਾ ਕਰਨਾ। ਦੰਦਾਂ ਦੀ ਕੋਈ ਵੀ ਬਿਮਾਰੀ ਹੈ ਤੁਹਾਡੀ ਠੀਕ ਹੋ ਜਾਏਗੀ। ਕਿਸੇ ਵੀ ਤਰ੍ਹਾਂ ਦਾ ਕੋਈ ਪੀਲਾਪਣ ਹੈ, ਕੀੜਾ ਲੱਗਿਆ, ਦੰਦਾਂ 'ਚ ਖੂਨ ਆਉਂਦਾ, ਤੱਤਾ ਠੰਡਾ ਲੱਗਦਾ, ਬਹੁਤ ਹੀ ਅੱਛਾ ਨੁਸਖਾ, ਇਹਨੂੰ ਵਰਤੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਸਾਡੇ WhatsApp group ਨਾਲ ਜੁੜਨ ਲਈ ਅਤੇ ਤੁਸੀਂ ਸਾਡੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈਗਾ 9888828200। ਜੇ ਤੁਸੀਂ ਵੀਡੀਓ ਸ਼ੇਅਰ ਚੈਟ 'ਤੇ ਦੇਖ ਰਹੇ ਹੋ ਤਾਂ ਸ਼ੇਅਰ ਚੈਟ 'ਤੇ ਸਾਨੂੰ ਫੋਲੋ ਕਰੋ। ਅਗਰ ਤੁਸੀਂ ਸਾਡੇ ਫੇਸਬੁੱਕ 'ਤੇ ਪੇਜ 'ਤੇ ਦੇਖ ਰਹੇ ਹੋ ਤਾਂ ਉਸ ਨੂੰ ਫੋਲੋ ਕਰੋ। ਅਗਰ ਤੁਸੀਂ YouTube channel 'ਤੇ ਦੇਖ ਰਹੇ ਹੋ ਤਾਂ ਤੁਸੀਂ ਇਸ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।